ਹੁਣ ਇੱਕ ਆਪਾਂ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹਦੇ ਅਰਥ ਆਪਾਂ ਕਿਸੇ ਹੱਦ ਤੱਕ ਜੋ ਸਾਡਾ ਸਿਧਾਂਤ ਆ ਉਹਦੇ ਮੁਤਾਬਕ ਨਹੀਂ ਕਰਦੇ। ਹੁਣ ਆਪਾਂ ਕਹਿੰਦੇ ਵੀ ਆਦਿ ਸੱਚ, ਵੀ ਆਦਿ ਵਿੱਚ ਸੱਚ ਸੀ, ਹੈਂ, ਫਿਰ ਜੁਗਾਦ, ਜੁਗਾਂ ਦੀ ਜਦੋਂ ਟਾਈਮ ਸ਼ੁਰੂ ਹੋਇਆ ਉਦੋਂ ਵੀ ਸੱਚ ਸੀ, ਫਿਰ ਹੈ ਵੀ ਹੁਣ ਵੀ ਸੱਚ ਹੈ ਤੇ ਫਿਊਚਰ 'ਚ ਵੀ ਸੱਚ ਹੋਏਗਾ। ਜੇ ਆਪਾਂ ਕਹੀਏ ਆਦਿ ਵਿੱਚ ਸੱਚ ਸੀ ਤਾਂ ਉਹਦਾ ਮਤਲਬ ਇੱਕ ਆਦਿ ਹੈ ਤੇ ਇੱਕ ਸੱਚ ਹੈ। ਇੱਕ ਆਦਿ ਹੈ, ਇੱਕ ਸਮਾਂ ਸੀ, ਆਦਿ ਸੀ ਤੇ ਉਦੋਂ ਵੀ ਸੱਚ ਸੀ, ਤੇ ਕਿੰਨੇ ਹੋ ਗਏ? ਦੋ ਹੋ ਗਏ। ਆਦਿ ਸੱਚ ਦਾ ਮਤਲਬ ਹੁੰਦਾ ਹੈ ਜੋ ਆਦਿ ਹੈ ਉਹ ਸੱਚ 'ਚ ਹੈ। ਸੱਚ ਦਾ ਮਤਲਬ ਹੁੰਦਾ ਹੋਂਦ, ਪੁਰਸ਼, ਪੁਰਖ, ਬੀਇੰਗ, ਜੋ ਹੈ ਉਹਨੂੰ ਕਹਿੰਦੇ ਨੇ ਸੱਚ। ਆ ਹੈ, ਹੈ ਆ ਜਿਹੜਾ ਹੈ ਆ, ਆ ਜੋ ਸੱਚ ਹੈ, ਇਹਦੇ ਚ ਆਦਿ ਹੈ। ਤੋ ਸੱਚ ਵਿੱਚ ਆਦਿ ਹੈ, ਨਾ ਕਿ ਸੱਚ ਆਦਿ ਵਿੱਚ ਹੈ। ਉਹ ਸਾਡਾ ਸਿਧਾਂਤ ਨਹੀਂਗਾ, ਇਹ ਦੋ ਬਣਾਤੇ ਸੀ। God is not within time, time is within God. ਔਰ ਮੈਂ ਹੋਰ ਗੱਲ ਕਰਦਾ, ਜੋ ਸਾਡਾ ਅਸਲੀ ਤੱਤ ਹੈ, ਅਸੀਂ time is not, we are not within time, time is within us. Time ਸਾਡੇ ਅਧੀਨ ਆ। ਜੇ ਤੁਸੀਂ ਹੋਵੋਗੇ ਫੇਰ ਹੀ ਟਾਈਮ ਦਾ ਅਨੁਭਵ ਹੋਏਗਾ ਨਾ, ਤੇ ਜੇ ਤੁਸੀਂ ਹੋ ਹੀ ਨਹੀਂ ਇਸ ਵੇਲੇ ਤੇ ਟਾਈਮ ਦਾ ਅਨੁਭਵ ਨਹੀਂ ਹੋ ਸਕਦਾ। ਤਾਂ ਟਾਈਮ ਫਿਰ ਤੁਹਾਡੇ ਚ ਕਿ ਤੁਸੀਂ ਟਾਈਮ ਚ ਜੇ? ਰੱਬ ਤੇ ਆਦਿ ਵਿੱਚ ਨਹੀਂ, ਆਦਿ ਰੱਬ ਚ ਸੀ ਔਰ ਇਹ ਆਦਿ ਸਾਡੇ ਚ ਵੀ ਆ। ਮੈਂ ਹਾਂ, ਮੇਰੀ ਰੈਫਰੈਂਸ ਨਾਲ ਆਦਿ ਹੈ, ਮੇਰੀ ਰੈਫਰੈਂਸ ਨਾਲ ਜੁਗਾਦ ਹੈ, ਮੇਰੀ ਰੈਫਰੈਂਸ ਨਾਲ ਫਿਊਚਰ ਆ। ਤੇ ਜੇ ਮੈਂ ਹੀ ਨਹੀਂ ਹੋਊਂਗਾ ਤੇ ਨਾ ਪਾਸਟ ਨਾ ਫਿਰ ਫਿਊਚਰ। ਤਾਂ ਫਿਰ ਇਹ ਪਾਸਟ ਪ੍ਰੈਜ਼ੈਂਟ ਫਿਊਚਰ ਕਿਹਦੇ ਕਰਕੇ ਹੈ? ਸਾਡੇ ਕਰਕੇ। ਠੀਕ।